ਇੱਕ ਤੁਹਾਡੇ ਮਾਧਿਅਮ ਰਾਹੀਂ ਮੈਂ ਜਿਹੜਾ ਜਿੰਨੇ ਵੀ ਹੋਟਲ ਵਾਲੇ ਜਾਂ ਇਹੋ ਜਿਹੀ ਲਾਈਨ ਦੇ ਕੰਮ ਕਰਦੇ, ਉਹਨਾਂ ਨੂੰ ਇਹੀ ਜਿਹੜੀ ਚੇਤਾਵਨੀ ਹੈ ਵੀ ਜਿਹੜਾ ਆਪਦਾ ਕੰਮ ਹੈਗਾ ਉਹ ਸਹੀ ਢੰਗ ਨਾਲ ਕੀਤਾ ਜਾਵੇ। ਜੋ ਕੋਈ ਵੀ ਕਸਟਮਰ ਆਉਂਦਾ ਉਹਨਾਂ ਕੋਲੇ ਉਹਦਾ ਪ੍ਰੋਪਰ ਰਿਕਾਰਡ ਰੱਖਿਆ ਜਾਵੇ ਤੇ ਹੋਟਲ ਦੀ ਆੜ 'ਚ ਜਿਹੜਾ ਕੋਈ ਵੀ ਬੰਦਾ ਇਹੋ ਜਿਹਾ ਗਲਤ ਕੰਮ ਕਰੂਗਾ, ਉਹਦੇ ਤੇ ਜਿਹੜਾ ਹੈਗਾ ਸਖਤੀ ਨਾਲ ਕਾਰਵਾਈ ਕਰਦੇ ਹੋਏ ਉਹਦੇ ਤੇ ਜਿਹੜਾ FIR register ਕੀਤੀ ਜਾਵੇ।
ਕੋਈ ਵੀ ਬਖਸ਼ਿਆ ਨਹੀਂ ਜਾਊਗਾ ਜੀ?
ਨਹੀਂ ਨਹੀਂ, ਕੋਈ ਵੀ ਕਿਸੇ ਵੀ ਕਿਸਮ ਤੇ ਕੋਈ ਵੀ ਬੰਦਾ ਜਿਹੜਾ ਹੈਗਾ ਇਹੋ ਜਿਹਾ ਹੋਟਲ ਦੀ ਆੜ ਦੇ ਵਿੱਚ ਜੇ ਗਲਤ ਕੰਮ ਕਰੂਗਾ, ਉਹਦੇ ਤੇ ਜੋ ਬਣਦੀ ਹੈ ਐਸ ਪਰ ਲਾਅ ਜਿਹੜਾ ਉਹਦੇ ਸਖਤੀ ਨਾਲ ਉਹ ਤੇ ਕਾਰਵਾਈ ਕੀਤੀ ਜਾਵੇ।
ਕਿੰਗ ਕੈਫੇ ਰੈਸਟੋਰੈਂਟ ਤੇ ਪੁਲਿਸ ਵੱਲੋਂ, ਪੁਲਿਸ ਥਾਣਾ ਜ਼ਿਲ੍ਹਾ ਸਿਵਲ ਲਾਈਨ ਵੱਲੋਂ ਰੇਡ ਕੀਤੀ ਗਈ ਆ। ਤਾਂ ਇਹ ਹੋਟਲ ਆ ਜਿਹੜਾ ਕਿੰਗ ਰੈਸਟੋਰੈਂਟ ਕੈਫੇ ਆ, ਜਿੱਥੇ
ਇਹ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਸ਼੍ਰੀ ਅਮਨੀਤ ਕੌਂਡਲ IPS ਦੇ ਦਿਸ਼ਾ ਨਿਰਦੇਸ਼ ਹੈ ਵੀ ਜੋ ਵੀ ਥਾਣੇ ਦਾ ਏਰੀਆ ਹੈਗਾ, ਉਹਦੇ 'ਚ ਜਿਹੜਾ ਕੋਈ ਵੀ ਬੰਦਾ ਕ੍ਰਾਈਮ ਕਰਦਾ ਕਿਸੇ ਵੀ ਤਰ੍ਹਾਂ ਦੇ, ਉਹ 'ਤੇ ਜਿਹੜਾ ਸਖਤੀ ਨਾਲ ਜਿਹੜਾ ਐਕਸ਼ਨ ਕੀਤਾ ਜਾਵੇ। ਜਿਸ ਤਹਿਤ ਹੀ ਜਿਹੜਾ ਸਾਨੂੰ ਜਿਹੜੀਆਂ ਕੰਪਲੇਂਟਸ ਮਿਲ ਰਹੀਆਂ ਸੀ ਵੀ ਜਿਹੜਾ ਕਿੰਗ ਹੋਟਲ ਹੈ ਫੇਸ 1 'ਚ, ਉਹ ਜਿਹੜਾ ਹੋਟਲ ਦੀ ਆੜ ਵਿੱਚ ਉੱਥੇ ਜਿਹੜਾ ਹੈਗਾ ਇਮੋਰਲ ਟ੍ਰੈਫਿਕਿੰਗ ਦਾ ਜਿਹੜਾ ਧੰਦਾ ਚਲਾਇਆ ਜਾ ਰਿਹਾ, ਜਿਸ ਤਹਿਤ ਜਿਹੜਾ ਸਾਡੇ ਵੱਲੋਂ ਅੱਜ ਚੈਕਿੰਗ ਕੀਤੀ ਗਈ, ਜਿਸ ਤੇ ਜਿਹੜਾ ਇੱਥੇ ਵਿਕਟਮ ਆ ਲੜਕੀ, ਉਹਦੀ ਸਟੇਟਮੈਂਟ ਤੇ ਜਿਹੜੀ FIR ਦਰਜ ਕਰਕੇ ਤੇ ਅੱਗੇ ਜਿਹੜੀ ਉਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਕਿੰਨੀਆਂ ਕੁੜੀਆਂ ਉਹਦੇ ਵਿੱਚ ਇੱਥੇ? ਪਰਚਾ ਵੀ ਦਿੱਤਾ ਸਰ ਇਹਨਾਂ ਦਾ?
ਹਾਂਜੀ ਹਾਂ, ਇਹ ਜਿਹੜਾ ਹੋਟਲ ਦਾ ਜਿਹੜਾ ਮਾਲਕ ਆ, ਓਨਰ ਹੈਗਾ ਨਰਿੰਦਰ ਯਾਦਵ, ਉਹਦੇ ਸਮੇਤ ਚਾਰ ਜਣਿਆਂ ਤੇ ਜਿਹੜੀ FIR register ਕੀਤੀ ਗਈ ਹੈ ਤੇ ਉਹਦੀ ਜਿਹੜੀ ਅਸੀਂ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਕੁੜੀਆਂ ਸਰ ਕਿੰਨੀਆਂ ਇੱਥੇ?
ਕੁੜੀ ਜਿਹੜੀ ਹੈਗੀ ਹੈ, ਇੱਕ ਇੱਥੇ ਸਾਨੂੰ ਜਿਹੜੀ ਲੜਕੀ ਮਿਲੀ ਹੈ ਜਿਹੜੀ ਵਿਕਟਮ ਹੈ, ਤੇ ਜੋ ਮੈਨੇਜਰ ਹੈ ਤੇ ਜਾਂ ਇਹ ਹੋਰ ਬ੍ਰੋਕਰ ਕੰਮ ਕਰਾਉਂਦੇ ਸੀਗੇ, ਉਹਨਾਂ ਤੇ ਵਿੱਚ FIR register ਕੀਤੀ ਹੈ। ਜੇ ਦੌਰਾਨੇ ਤਫਤੀਸ਼ ਕਿਸੇ ਦਾ ਵੀ ਹੋਰ ਕਿਸੇ ਦਾ ਰੋਲ ਸਾਹਮਣੇ ਆਊਗਾ, ਉਹਦੇ ਵਿੱਚ ਜਿਹੜਾ ਹੈਗਾ ਖਿਲਾਫ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਊਗੀ। ਇੱਕ ਤੁਹਾਡੇ ਮਾਧਿਅਮ ਰਾਹੀਂ ਮੈਂ ਜਿਹੜਾ ਜਿੰਨੇ ਵੀ ਹੋਟਲ ਵਾਲੇ ਜਾਂ ਇਹੋ ਜਿਹੀ ਲਾਈਨ ਦੇ ਕੰਮ ਕਰਦੇ, ਉਹਨਾਂ ਨੂੰ ਇਹੀ ਜਿਹੜੀ ਚੇਤਾਵਨੀ ਹੈ ਵੀ ਜਿਹੜਾ ਆਪਦਾ ਕੰਮ ਹੈਗਾ ਉਹ ਸਹੀ ਢੰਗ ਨਾਲ ਕੀਤਾ ਜਾਵੇ। ਜੋ ਕੋਈ ਵੀ ਕਸਟਮਰ ਆਉਂਦਾ ਉਹਨਾਂ ਕੋਲੇ ਉਹਦਾ ਪ੍ਰੋਪਰ ਰਿਕਾਰਡ ਰੱਖਿਆ ਜਾਵੇ ਤੇ ਹੋਟਲ ਦੀ ਆੜ 'ਚ ਜਿਹੜਾ ਕੋਈ ਵੀ ਬੰਦਾ ਇਹੋ ਜਿਹਾ ਗਲਤ ਕੰਮ ਕਰੂਗਾ, ਉਹਦੇ ਤੇ ਜਿਹੜਾ ਹੈਗਾ ਸਖਤੀ ਨਾਲ ਕਾਰਵਾਈ ਕਰਦੇ ਹੋਏ ਉਹਦੇ ਤੇ ਜਿਹੜਾ FIR register ਕੀਤੀ ਜਾਵੇ।
ਕੋਈ ਵੀ ਬਖਸ਼ਿਆ ਨਹੀਂ ਜਾਊਗਾ ਜੀ?
ਨਹੀਂ ਨਹੀਂ, ਕੋਈ ਵੀ ਕਿਸੇ ਵੀ ਕਿਸਮ ਤੇ ਕੋਈ ਵੀ ਬੰਦਾ ਜਿਹੜਾ ਹੈਗਾ ਇਹੋ ਜਿਹਾ ਹੋਟਲ ਦੀ ਆੜ ਦੇ ਵਿੱਚ ਜੇ ਗਲਤ ਕੰਮ ਕਰੂਗਾ, ਉਹਦੇ ਤੇ ਜੋ ਬਣਦੀ ਹੈ ਐਸ ਪਰ ਲਾਅ ਜਿਹੜਾ ਉਹਦੇ ਸਖਤੀ ਨਾਲ ਉਹ ਤੇ ਕਾਰਵਾਈ ਕੀਤੀ ਜਾਵੇ।